ਕਹਿੰਦਾ, ਤੇਰੀ ਮਰਜ਼ੀ ਹੈ। ਜਲਾਲੁਦੀਨ ਕਹਿੰਦਾ, ਤੁਸੀਂ ਦੋ ਤੇ ਮੈਂ ਚਾਰ ਭੇਜਦਾ, ਦੇਖਦੇ ਆ। ਬੜਾ ਤੁਸੀਂ ਕਹਿੰਦੇ ਆ ਵੀ 1.25 ਲੱਖ ਸੇ ਇੱਕ ਲੜਾਊਂ, ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਆ ਚਾਰਾਂ ਨਾਲ ਲੜ ਕੇ ਦਿਖਾ ਦਿਓ। ਇੱਕ ਦੇ ਹੱਥ ਮੋਟਾ ਸੋਟਾ, ਇੱਕ ਦੇ ਹੱਥ ਸ਼੍ਰੀ ਸਾਹਿਬ। ਜਦੋਂ ਚਾਰ ਆਏ ਨਾ, ਖਾਲਸਿਆਂ ਨੇ ਚਾਰੇ ਅਗਲੇ ਜਹਾਨ ਤੋਰ ਦਿੱਤੇ। ਜਾ ਅੱਲਾ ਜਾ ਅੱਲਾ ਕਰਦੇ। ਬਾਕੀ ਕਹਿਣ ਵੀ ਇਹ ਤੇ ਬਹੁਤ ਖੂਬ ਲੜ ਰਹੇ ਨੇ ਦੋ ਸੂਰਮੇ ਮਰਦ ਦਲੇਰ। ਕਹਿਣ ਲੱਗੇ, ਜਲਾਲੁਦੀਨ ਹੋਰ ਭੇਜ ਦੇ। ਜਲਾਲੁਦੀਨ ਨੇ ਚਾਰ ਹੋਰ ਭੇਜਤੇ, ਖਾਲਸਿਆਂ ਨੇ ਉਹ ਵੀ ਚਾਰ ਅਗਲੇ ਜਹਾਨ ਤੋਰ ਦਿੱਤੇ। ਹੁਣ 100 ਦੇ ਵਿੱਚੋਂ 92 ਕੁ ਬਾਕੀ ਬਚੇ ਨੇ। ਹੁਣ ਜਲਾਲੁਦੀਨ ਨੇ ਚਾਰਾਂ ਦੀ ਜਗ੍ਹਾ 8 ਭੇਜੇ, ਖਾਲਸੇ ਨੇ ਉਹ ਵੀ ਅਗਲੇ ਜਹਾਨ ਤੋਰ ਦਿੱਤੇ। ਜਦੋਂ 16 ਸਿਪਾਹੀ ਗਏ ਮਾਰੇ, ਜਲਾਲੁਦੀਨ ਨੇ ਦੇਖ ਲਿਆ ਬਈ ਇਹ ਕਾਬੂ ਆਉਣ ਵਾਲੇ ਨਹੀਂ, ਐਦਾਂ ਤੇ ਮੈਂ ਭਾਵੇਂ ਸਾਰੀ ਫੌਜ ਮਰਵਾ ਲਵਾਂ। ਉਹਨੇ ਆਪਣੇ ਸਿਪਾਹੀਆਂ ਨੂੰ ਇਸ਼ਾਰਾ ਕੀਤਾ ਬਈ ਇਹ ਦੋ ਨੇ, ਬਾਕੀ ਜਿੰਨੇ ਕੁ ਤੁਸੀਂ ਬਚਦੇ ਹੋ ਸਾਰੇ ਇਕੱਠੇ ਟੁੱਟ ਕੇ ਪੈ ਜਾਓ, ਨਹੀਂ ਜਿਉਂਦੇ ਹੱਥ ਆਉਂਦੇ ਇਹਨਾਂ ਦੀ ਬੋਟੀ ਬੋਟੀ ਕਰ ਲਓ, ਮੈਨੂੰ ਇਹਨਾਂ ਦਾ ਖਾਤਮਾ ਚਾਹੀਦਾ ਹੈ। ਸਰਦਾਰ ਬੋਤਾ ਸਿੰਘ, ਗਰਜਾ ਸਿੰਘ ਨੇ ਦੇਖਿਆ ਵੀ ਇਕੱਠੇ ਟੁੱਟ ਕੇ ਆਉਣ ਲੱਗੇ ਨੇ। ਦੋਨੇ ਸਰਦਾਰਾਂ ਨੇ ਜੋੜ ਲਈਆਂ ਪਿੱਠਾਂ ਬਈ ਪਿੱਠ ਤੇ ਕੋਈ ਵਾਰ ਨਹੀਂ ਹੋਣ ਦੇਣਾ। ਇੱਕ ਦੇ ਹੱਥ ਸ਼੍ਰੀ ਸਾਹਿਬ, ਇੱਕ ਦੇ ਹੱਥ ਮੋਟਾ ਸੋਟਾ। ਦੋਨਾਂ ਸਰਦਾਰਾਂ ਨੇ ਕੀਤੀ ਅਰਦਾਸ, ਪੜ੍ਹੀ ਗੁਰਬਾਣੀ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ ਕਹਿ ਕੇ ਆਰ ਟਿੱਡੀ ਦਲ ਦੇ ਉੱਤੇ ਭਰਵਾਂ ਵਾਰ ਬਈ ਹੇ।
ਫੇਰ ਡਟ ਗਏ ਗੁਰੂ ਦੇ ਲਾਡਲੇ ਓ, ਸਤਿਗੁਰ ਮੇਰਿਆ ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਫੇਰ ਡਟ ਗਏ ਗੁਰੂ ਦੇ ਲਾਡਲੇ, ਫੇਰ ਡਟ ਗਏ ਗੁਰੂ ਦੇ ਲਾਡਲੇ, ਹੱਲਾ ਬੋਲਿਆ ਜਾ ਵੈਰੀਆਂ ਨੇ ਤਾਂ, ਉਹਨਾਂ ਤੱਕਿਆ ਸਹਾਰਾ ਦਸ਼ਮੇਸ਼ ਦਾ।
ਉਹਨਾਂ ਤੱਕਿਆ ਸਹਾਰਾ ਦਸ਼ਮੇਸ਼ ਦਾ, ਸੋ ਨਿਹਾਲ ਦਾ ਜੈਕਾਰਾ ਦਿੱਤਾ ਲਾ। ਪਿੱਠਾਂ ਜੋੜ ਕੇ ਦਿਖਾਏ ਹੱਥ ਯੋਧਿਆਂ। ਪਿੱਠਾਂ ਜੋੜ ਕੇ ਦਿਖਾਏ ਹੱਥ ਯੋਧਿਆਂ, ਦਿੱਤੀ ਤਾਲੂਆਂ ਨੂੰ ਜੀਭ ਲਵਾ। ਵਾਂਗ ਬਿਜਲੀ ਦੇ ਤੇਗ ਉੱਥੇ ਚੱਲਦੀ, ਵਾਂਗ ਬਿਜਲੀ ਦੇ ਤੇਗ ਉੱਥੇ ਚੱਲਦੀ, ਤੇਗ ਮੌਤ ਵੀ ਸੀ ਰਹੀ ਘਬਰਾ। ਵੈਰੀ ਲੜਦੇ ਸੀ ਤਲਬਾਂ ਵਾਸਤੇ, ਵੈਰੀ ਲੜਦੇ ਸੀ ਤਲਬਾਂ ਵਾਸਤੇ, ਸਿੰਘਾਂ ਮਨ ਸੀ ਸ਼ਹੀਦੀਆਂ ਦਾ ਚਾਅ। ਦੋ ਯੋਧਿਆਂ ਨੇ ਸੈਂਕੜੇ ਮਾਰ ਕੇ ਪਾ ਦਿੱਤੇ ਲੋਹੇ ਦੇ ਚੜੇ ਸੀ ਚਬਾ।
ਅੰਤ ਪੀ ਗਏ ਸ਼ਹੀਦੀ ਜਾਮ ਹੱਸ ਕੇ, ਪੀ ਗਏ ਸ਼ਹੀਦੀ ਜਾਮ ਹੱਸ ਕੇ, ਗੋਦ ਮੱਲੀ ਦਸ਼ਮੇਸ਼ ਜੀ ਦੀ ਜਾ। ਭੁੱਲਾ ਰਾਈ ਬਲਵੀਰ ਸ਼ਾਨ ਕੌਮ ਦੀ, ਭੁੱਲਾ ਰਾਈ ਬਲਵੀਰ ਸ਼ਾਨ ਕੌਮ ਦੀ, ਦੋ ਯੋਧਿਆਂ ਨੇ ਦਿੱਤੀ ਚਮਕਾ। ਯਾਦ ਰਹਿੰਦੀਆਂ, ਰਹਿੰਦੀਆਂ ਹੋ ਮਰਦਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਹਾਦਰਾਂ ਹਾਂ ਜੀ ਹਾਂ, ਵਾਹਿਗੁਰੂ ਜਾ।
ਤੇਰੀਆਂ।
ਬਾਬਾ ਪੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਨੇ ਕਈ ਅਗਲੇ ਧਾਮ ਨੂੰ ਤੋਰ ਕੇ ਅੰਤ ਹੱਸ ਕੇ ਸ਼ਹੀਦੀਆਂ ਦਾ ਜਾਮ ਪੀ ਲਿਆ, ਪਰ ਇੱਕ ਵਾਰ ਦੁਨੀਆ ਨੂੰ ਦੱਸ ਦਿੱਤਾ ਵੀ ਖਾਲਸਾ ਜਿੱਥੇ ਬੈਠਾ ਹੋਵੇ ਉੱਥੇ ਉਹਦਾ ਰਾਜ ਹੁੰਦਾ ਤੇ ਖਾਲਸੇ ਨੂੰ ਮੁਕਾਉਣ ਵਾਲਾ ਦੁਨੀਆ ਤੇ ਕੋਈ ਨਹੀਂ ਜੰਮਿਆ, ਕਿਉਂਕਿ ਮੇਰੇ ਬਾਜਾਂ ਵਾਲੇ ਸਤਿਗੁਰ ਕਹਿ ਗਏ ਵੀ ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ, ਤੇ ਜਿਹੜੀ ਚੀਜ਼ ਪ੍ਰਗਟ ਹੋਈ ਹੋਵੇ ਉਹ ਕਦੇ ਖਤਮ ਨਹੀਂ ਹੁੰਦੀ। ਇਹ ਸਾਡਾ ਇਤਿਹਾਸ ਹੈ, ਸਿੱਖ ਰਾਜ ਕਿਵੇਂ ਬਣਿਆ। ਅੱਗੇ ਜਾ ਕੇ ਹੁਣ ਪੰਨਾ ਆਏਗਾ ਕਿਵੇਂ ਉਹ ਜਿਹੜਾ ਇੱਕ ਵੈਰੀ ਚੜ੍ਹ ਕੇ ਆਉਂਦਾ ਹਿੰਦੁਸਤਾਨ ਨੂੰ ਲੁੱਟਣ ਵਾਸਤੇ ਨਾਦਰ ਸ਼ਾਹ, ਉਹ ਕਿਵੇਂ ਜ਼ਕਰੀਆ ਖਾਨ ਨੂੰ ਤੇ ਕਿਉਂ ਕਹਿ ਕੇ